ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਇੱਕ ਦੋ ਮੁੱਦਿਆਂ ਤੇ, ਬੜੀ ਜਿਹੜੀ ਮੁੱਦਿਆਂ ਨੂੰ ਵਿਚਾਰਨ ਵਾਲੀ ਗੱਲ ਆ। ਜਾਣੀ ਕਿ ਤੁਹਾਨੂੰ ਪਤਾ ਕਿ ਪਿਛਲੇ ਦਿਨੀ ਹਰਨਾਮ ਸਿੰਘ ਧੁੰਮਾ ਮਹਾਰਾਸ਼ਟਰ ਦੇ ਵਿੱਚ ਜਾ ਕੇ ਬੀਜੇਪੀ ਲਈ ਵੋਟਾਂ ਮੰਗਦਾ। ਬੜਾ ਜਦੋਂ ਮੀਡੀਆ ਦੇ ਵਿੱਚ ਇਹ ਸਾਰਾ ਕੰਮ ਉਛਲ ਕੇ ਸਾਹਮਣੇ ਆਇਆ, ਜਦੋਂ ਧੁੰਮੇ ਦੀ ਥੂ ਥੂ ਹੋਣ ਲੱਗੀ ਤਾਂ ਧੁੰਮੇ ਨੇ ਫਿਰ ਇੱਕ ਮੀਟਿੰਗ ਜੀ ਕੀਤੀ, ਆਪਦੇ ਚਾਰੇ ਵਿਚਾਲੇ ਸਿੰਘਾਂ ਨੂੰ ਖੜਾ ਕੇ ਵਿਚਾਲੇ ਇਸ ਤਰ੍ਹਾਂ ਪਿਆਗਾ ਜਿਸ ਤਰ੍ਹਾਂ ਕੁੰਭਕਰਨ ਪਿਆ ਹੁੰਦਾਗਾ। ਫਿਰ ਤੁਹਾਨੂੰ ਪਤਾਗਾ ਕਿ ਬੋਲਦੇ ਬੋਲਦੇ ਉਹਦਾ ਸਾਹ ਚੜੀ ਜਾਂਦਾਗਾ, ਕਿਉਂਕਿ ਢਿੱਡ ਤਾਂ ਗੋਗੜ ਦਾ ਐਡੀ ਵਧਾ ਛੱਡੀ ਆ ਵੀ ਘੱਟ ਖਾ ਲਿਆ ਕਰੋ, ਕੋਈ ਮਾਂਗਰ ਤਾਂ ਨਹੀਂ ਲੱਗਿਆ। ਗੋਗੜ ਐਡੀ ਵਧਾ ਛੱਡੀ ਆ, ਸਿੱਖ ਕੌਮ ਦਾ ਬੇੜਾ ਗਰਨ ਗਰਕ ਕਰਨ ਤੇ ਤੁਸੀਂ ਤੁਲੇ ਹੋਏ ਹੋ। ਤੇ ਹੁਣ ਬਿਆਨ ਆ ਰਿਹਾ, ਕਹਿੰਦਾ ਮੈਂ ਤਾਂ ਮਹਾਰਾਸ਼ਟਰ ਦੇ ਵਿੱਚ ਜਿਹੜੇ ਸਿੱਖ ਵਸਦੇ ਸੀ ਉਹਨਾਂ ਦੇ ਲਈ ਕਾਨੂੰਨ ਬਣਾਇਆ, ਉਹਨਾਂ ਦੇ ਲਈ ਮੈਂ ਗਿਆਰਾਂ ਮੈਂਬਰੀ ਕਮੇਟੀ ਬਣਾਈ, ਮੈਂ ਐਂ ਕੀਤਾ ਬਾਹ ਕੀਤਾ, ਮੈਂ ਤਾਂ ਉਹਨਾਂ ਦੀ ਕਹਿੰਦਾ ਬਾਤ ਚੱਕਣ ਗਿਆ ਸੀ। ਇੱਥੇ ਪੰਜਾਬ ਦੇ ਵਿੱਚ ਤੁਹਾਨੂੰ ਬੰਦੀ ਸਿੰਘ ਨਹੀਂ ਦੀਂਦੇ। ਜਿਹੜੇ ਪੰਜਾਬ ਦੇ ਅੱਜ ਹਾਲਾਤ ਹੋਏ ਪਏ ਨੇ। ਹਰਨਾਮ ਸਿੰਘ ਧੁੰਮਾ ਜੀ, ਤੁਸੀਂ ਇੱਕ ਗੱਲ ਦੱਸੋ ਜਿਹੜੀ ਕਿ ਸਿੱਖਾਂ ਦੇ ਹੱਕ ਦੇ ਵਿੱਚ ਬੋਲੀ ਹੋਵੇ। ਇੱਥੇ ਵਿਰੋਧੀ ਰੋਜ਼ ਨੇ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਗਾਲਾਂ ਕੱਢ ਰਹੇ ਨੇ, ਸਰੇਆਮ ਜਿਹੜਾ ਕਿ ਉਹਨਾਂ ਤੇ ਇਹੋ ਜਿਹੇ ਦੋਸ਼ ਲਾ ਰਹੇ ਨੇ ਕਿ ਬੰਦਾ ਸੁਣ ਕੇ ਬੰਦੇ ਦੇ ਜਿਹੜੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਆਮ ਵਿਅਕਤੀ ਦੇ ਵੀ, ਜਿਹੜਾ ਕਿ ਸੰਤਾਂ ਦੀ ਗੱਲ ਬਰਦਾਸ਼ਤ ਨਹੀਂ ਕਰਦਾ। ਪਰ ਤੁਸੀਂ ਉਸ ਟਕਸਾਲ ਦੇ ਮੁਖੀ ਹੋ ਜਿੱਥੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਗੱਜਦੇ ਹੁੰਦੇ ਸੀ ਤੇ ਉਹ ਕੌਮ ਦਾ ਯੋਧਾ ਸੰਘਰਸ਼ ਦੇ ਲਈ ਅਨੇਕਾਂ ਮਰਜੀਵੜੇ ਪੈਦਾ ਕਰ ਗਿਆ ਪੰਜਾਬ ਦੀ ਧਰਤੀ ਉੱਤੇ ਤੇ ਸ਼ਹਾਦਤ ਦਾ ਜਾਮ ਪੀ ਗਿਆ, ਲੱਖਾਂ ਫੌਜਾਂ ਨੂੰ ਜਿਹੜਾ ਟਾਕਰਾ ਕਰਦਾ ਹੋਇਆ ਸ਼ਹੀਦੀਆਂ ਪ੍ਰਾਪਤ ਕਰ ਗਏ ਸਿੰਘ। ਅੱਜ ਹਰਨਾਮ ਸਿੰਘ ਧੁੰਮਾ ਜੀ, ਤੁਸੀਂ ਉਸ ਟਕਸਾਲ ਦੇ ਮੁਖੀ ਹੋ ਤੇ ਅੱਜ ਤੁਹਾਡੇ ਮੂੰਹ 'ਚੋਂ ਬੋਲ ਨਹੀਂ ਨਿਕਲ ਰਿਹਾ। ਤੇ ਤੁਹਾਡੇ ਲਈ ਜੋ ਕੁਛ ਇੱਕ ਦਮਦਮੀ ਟਕਸਾਲ ਦਾ ਅਮਰੀਕ ਸਿੰਘ ਅਜਨਾਲਾ ਗਾ, ਉਹਨੇ ਇੱਕ ਬੜੇ ਤੁਹਾਡੇ ਤੇ ਇਲਜ਼ਾਮ ਲਾਏ ਨੇ। ਜੇ ਆਪਾਂ ਇਹ ਕਹਿ ਲਈਏ ਕਿ ਤੁਹਾਨੂੰ ਉਹ ਮੈਂ ਵੀਡੀਓ ਸ਼ਾਮ ਦੀ ਮੈਂ ਵਿੱਚ ਥੋੜ੍ਹਾ ਜਿਹਾ ਰੋਕ ਕੇ ਗੱਲ ਕਰਦਾ, ਸ਼ਾਮ ਨੂੰ ਆਪਾਂ ਕਰੀਬ ਸੱਤ ਸਾਢੇ ਸੱਤ ਇੰਨੇ ਕੇ ਵਿੱਚ ਜਿਹੜਾ ਲਾਈਵ ਉਹ ਜ਼ਰੂਰ ਹੋਵਾਂਗੇ, ਤੁਸੀਂ ਉਹ ਜਿਹੜੀ ਵੀਡੀਓ ਉਹ ਵੀ ਜਿਹੜੀ ਜ਼ਰੂਰ ਸੁਣਨੀ ਆ। ਉਹਦੇ ਵਿੱਚ ਤੁਹਾਨੂੰ ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਜਿਹੜਾ ਬਹੁਤ ਵੱਡਾ ਗਾ, ਉਹਦੇ ਲਈ ਵੀ ਤੁਹਾਨੂੰ ਮੈਂ ਕੱਲੀ ਕੱਲੀ ਗੱਲ ਸੁਣਾਵਾਂਗਾ, ਕਿਉਂਕਿ ਕਈ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਉਹਨਾਂ ਤੇ ਵੀ ਆਪਾਂ ਗੱਲਬਾਤ ਕਰਾਂਗੇ। ਗੱਲ ਕਰਦੇ ਸੀ ਹੁਣ ਹਰਨਾਮ ਸਿੰਘ ਧੁੰਮਾ ਤੇ ਅਮਰੀਕ ਸਿੰਘ ਅਜਨਾਲਾ ਨੇ ਜਿਹੜੇ ਵੱਡੇ ਦੋਸ਼ ਲਾਏ ਨੇ ਕਿ ਹੁਣ ਹਰਨਾਮ ਸਿੰਘ ਧੁੰਮਾ ਇਹ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੀ ਕਸਮ ਖਾਵੇਗਾ ਕਿ ਜਿਹੜੇ ਭਾਈ ਅਮਰੀਕ ਸਿੰਘ ਅਜਨਾਲਾ ਨੇ ਉਸ ਨੂੰ ਸ਼ਿਵਲਿੰਗੀ ਕਿਹਾਗਾ ਕਿ ਇਹ ਸੱਚੀ ਮੁੱਚੀ ਸ਼ਿਵਲਿੰਗੀ ਹੈਗਾਗਾ ਤੇ ਜਾਂ ਫਿਰ ਨਹੀਂ ਹੈਗਾਗਾ, ਜਾਂ ਫਿਰ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਸਮ ਖਾਵੇਗਾ ਜਾਂ ਇਹਨੂੰ ਦੇਖਦੇ ਆ। ਐਡੇ ਵੱਡੇ ਜਿਸ ਬੰਦੇ ਤੇ ਦੋਸ਼ ਲੱਗੇ ਹੋਣ, ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਜਿਹੜਾ ਗੱਦੀ ਬੈਠਾ ਹੋਵੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਥਾਂ ਤੇ, ਤੇ ਉਹ ਬੰਦੇ ਤੇ ਇਹੋ ਜਿਹੇ ਜਿਹੜੇ ਦੋਸ਼ ਲੱਗ ਜਾਣ, ਉਹ ਤਾਂ ਆਮ ਆਪਾਂ ਕਹਿ ਦਈਏ ਕਿਸੇ ਪਾਰਟੀ ਦਾ ਜਾਂ ਕਿਸੇ ਜਥੇਬੰਦੀ ਦਾ ਆਗੂ ਕਹਾਉਣ ਦਾ ਹੱਕਦਾਰ ਵੀ ਨਹੀਂ। ਇਹ ਟਕਸਾਲ ਨੂੰ ਜੱਫਾ ਮਾਰਿਆ ਹੋਇਆਗਾ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਜਿਹੜਾ ਵੱਡਾ ਬਿਆਨ ਆ ਉਹ ਵੀ ਤੁਹਾਨੂੰ ਲਾਈਵ ਦੇ ਵਿੱਚ ਸੁਣਾਵਾਂਗੇ ਤੇ ਕਈ ਬੜੇ ਵਿਰੋਧੀ ਨੇ, ਤੁਹਾਨੂੰ ਉਹਨਾਂ ਸਾਰਿਆਂ ਨੂੰ ਰਗੜਾਂਗੇ ਤੇ ਵੱਡੇ ਖੁਲਾਸੇ ਕਰਾਂਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਦੇ ਸੀ, ਜਿਹੜੇ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਦੇ ਸੀ, ਉਹ ਸਾਰੇ ਅੱਜ ਹਾਰ ਗਏ ਨੇ ਤੇ ਅੰਮ੍ਰਿਤਪਾਲ ਸਿੰਘ ਦੀ ਫੇਰ ਜਿੱਤ ਹੋਈ ਹੈ ਦੁਬਾਰਾ। ਅੱਜ ਸੋਰੇ ਸਾਰੇ ਬੰਦੇ ਜਿਹੜੇ ਵੋਟਾਂ ਵਿੱਚ ਖੜੇ ਸੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੇ ਰੋਜ਼ ਤੰਜ ਕੱਸਦੇ ਸੀ, ਤੇ ਅੱਜ ਉਹ ਬੰਦੇ ਸਾਰੇ ਜਿਹੜੇ ਨੇ ਉਹ ਹਾਰ ਚੁੱਕੇ ਨੇ ਵੋਟਾਂ ਦੇ ਵਿੱਚੋਂ, ਬੁਰੀ ਤਰ੍ਹਾਂ ਹਾਰ ਹੋਈ ਉਹਨਾਂ ਦੀ। ਤੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਤੇ ਕਾਤਲ ਦਾ ਇਲਜ਼ਾਮ ਲਗਾ ਰਹੇ ਸੀ, ਜਿਹੜੇ ਪਿੱਛੇ ਖੜ ਕੇ, ਕਈ ਤਾਂ ਮੂਹਰੇ ਵਿਚਰ ਕੇ ਸਾਹਮਣੇ ਆ ਰਹੇ ਨੇ, ਕਿ ਪਿੱਛੇ ਖੜੇ ਸੀ ਉਹਨਾਂ ਦੇ ਦੂਜੇ ਨੌਜਵਾਨਾਂ ਦੇ ਜਿਹੜੇ ਉਕਸਾ ਰਹੇ ਸੀ। ਇਸ ਕਰਕੇ ਬੇਨਤੀ ਮੈਂ ਤੁਹਾਨੂੰ ਅੱਜ ਇੰਨੀਆਂ ਕੁ ਕਰਨੀਆਂ ਸੀ। ਸ਼ਾਮ ਦੀ ਵੀਡੀਓ ਦੇ ਵਿੱਚ ਲਾਈਵ ਦੇ ਵਿੱਚ ਆਪਾਂ ਤੁਹਾਨੂੰ ਵੱਡੇ ਵੱਡੇ ਖੁਲਾਸੇ ਕਰਾਂਗੇ ਤੇ ਤੁਹਾਨੂੰ ਜਿਹੜੇ ਵਿਰੋਧੀਆਂ ਨੂੰ ਉਹ ਵੀ ਕਰੜਾ ਜਵਾਬ ਦੇਵਾਂਗੇ। ਤੁਹਾਨੂੰ ਸਾਰੀਆਂ ਵੀਡੀਓ ਵੀ ਮੈਂ ਸੁਣਾਉਂਗਾ ਤੇ ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਸ਼ਾਮ ਦੇ ਟਾਈਮ ਦੇ ਵਿੱਚ ਕਰੀਬ ਸਾਢੇ ਸੱਤ ਵਜੇ ਦਾ ਟਾਈਮ ਰੱਖ ਲੈਂਦੇ ਹਾਂ, ਇੱਕ ਟਾਈਮ ਫਿਕਸ ਕਰ ਲੈਂਦੇ ਹਾਂ ਸਾਢੇ ਅੱਠ ਆਪਾਂ ਸੌਰੀ ਮਾਫ ਕਰਨਾ ਸਾਢੇ ਸੱਤ, ਉਹਦੇ ਵਿੱਚ ਲਾਈਵ ਦੇ ਵਿੱਚ ਆਪਾਂ ਜ਼ਰੂਰ ਤੁਹਾਨੂੰ ਬਹੁਤ ਕੁਝ ਸੁਣਾਵਾਂਗੇ। ਹੈਰਾਨ ਕਰਨ ਵਾਲੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ, ਹੈਰਾਨ ਕਰਨ ਵਾਲੇ ਲੋਕ ਨੇ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਬਕਵਾਸ ਕਰਨੋਂ ਨਹੀਂ ਹਟਦੇ, ਉਹਨਾਂ ਨੂੰ ਕਰਾਰਾ ਜਵਾਬ ਹੋਊਗਾ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।